ਅੱਜ ਪੂਰੇ ਭਾਰਤ ਬੰਦ ਨੂੰ ਲੈ ਕੇ ਜਿੱਥੇ ਪੂਰੇ ਕਿਸਾਨਾਂ ਵੱਲੋਂ ਜਿਹੜੀਆਂ ਰੋਡ ਜਾਮ ਕੀਤੀਆਂ ਗਈਆਂ, ਮੈਂ ਤੁਹਾਨੂੰ ਤਸਵੀਰਾਂ ਵਿਖਾ ਦੇਵਾਂ ਕਿ ਇਹ National Highway ਡੱਬਵਾਲੀ ਫਾਜ਼ਿਲਕਾ ਹੈਗੀ ਹੈ, ਜਿੱਥੇ ਕਿ ਕਿਸਾਨਾਂ ਵੱਲੋਂ ਜਿਹੜਾ ਹੈਗਾ ਜਾਮ ਲਾ ਕੇ ਜਿਹੜਾ ਹੈਗਾ ਆਪਣਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਬੇਸ਼ੱਕ ਜਿਹੜੀਆਂ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਵੀ ਇਹਨਾਂ ਨੂੰ ਸਮਰਥਨ ਦਿੱਤਾ ਜਾ ਰਿਹਾ ਹੈਗਾ, ਕਿਉਂਕਿ ਅੱਜ ਪੂਰੇ ਭਾਰਤ ਬੰਦ ਦੇ ਸੱਦੇ ਤੋਂ ਬਾਅਦ ਜਿਹੜਾ ਹੈਗਾ ਕਿਸਾਨਾਂ ਵੱਲੋਂ ਜਿਹੜਾ ਹੈਗਾ ਰੋਡ ਜਾਮ ਕੀਤੀਆਂ ਗਈਆਂ ਹੈਗੀਆਂ, ਜਿੱਥੇ ਕਿ ਆਪਣਾ ਰੋਸ ਜਤਾਇਆ ਰਿਹਾ। ਸਾਡੇ ਨਾਲ ਕੁਝ ਕਿਸਾਨ ਵੀ ਮੌਜੂਦ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਕਿ ਅੱਜ ਜਿਹੜੇ ਭਾਰਤ ਬੰਦ ਨੂੰ ਕਿਸ ਤਰ੍ਹਾਂ ਦੇਖਦੇ ਆ। ਕੀ ਨਾਂ ਤੁਹਾਡਾ, ਕੀ ਕਹਿਣਾ ਚਾਹੋਗੇ?
ਮੈਂ ਇੰਦਰਜੀਤ ਸਿੰਘ, Punjab ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ। ਅੱਜ ਸਾਡੀ ਸੰਯੁਕਤ ਮੋਰਚੇ ਦੀ ਇਹ ਕਾਲ ਸੀ, ਦਸ ਤੋਂ ਚਾਰ ਵਜੇ ਤਾਈਂ ਸਾਰੇ ਆਲ ਇੰਡੀਆ ਬੰਦ ਹੈ। ਜੋ ਕਿ ਸਾਡੇ ਦਿੱਲੀ ਜਾਂਦੇ ਉਹਨਾਂ ਉਹ ਇਹ ਤਾਂ ਪਹਿਲਾਂ ਹੀ ਸਾਡਾ ਲਿਖਿਆ ਹੋਇਆ ਸੀ। ਅਸੀਂ ਉਦੋਂ ਬਾਅਦ ਕੱਲ੍ਹ ਵਾਲੀ ਮੀਟਿੰਗ ਜਦੋਂ ਪਰਸੋਂ ਅਸੀਂ ਕੀਤੀ ਸਾਡੀ ਸੰਯੁਕਤ ਮੋਰਚੇ ਨੇ, ਕੱਲ੍ਹ ਸਾਡੇ ਟੂਲ ਪਲਾਜ਼ੇ ਤੇ ਰੇਲ ਗੱਡੀਆਂ ਅਸੀਂ ਬੰਦ ਕੀਤੀਆਂ। ਅੱਜ ਤੋਂ ਅੱਜ ਸਾਡੀ ਜਿਹੜੀ ਕਾਲ ਹੈ, ਅੱਜ ਸਾਰੇ ਭਾਰਤ ਦੀ ਕਾਲ ਹੈ ਤੇ ਭਾਰਤ ਦੇ ਵਿੱਚ ਸਾਰੇ ਇੱਕ ਚੱਪੇ ਚੱਪੇ ਤੇ ਜਾਮ ਲੱਗਿਆ। ਸਾਡੇ ਹਰੇਕ ਮਜ਼ਦੂਰ ਨੇ ਵੀ ਜੀ, ਬੱਸਾਂ ਵਾਲਿਆਂ ਨੇ ਵੀ, ਤੁਹਾਡਾ ਮੈਂ ਪੱਤਰਕਾਰ ਭਰਾ ਵੀ, ਹਰੇਕ ਜਿੰਨੇ ਵੀ ਵਰਗ ਨੇ ਸਾਰਿਆਂ ਨੇ ਸਮਰਥਨ ਦਿੱਤਾ। ਟ੍ਰੇਡ ਯੂਨੀਅਨ ਹੋ ਗਈ, ਉਹਨਾਂ ਨੇ ਵੀ ਸਾਡਾ ਸਮਰਥਨ ਦਿੱਤਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅੱਜ ਇੱਕ ਮੁੱਠ ਹੋ ਕੇ ਸਾਡਾ ਐਡਾ ਜ਼ਬਰਦਸਤ ਮੋਦੀ ਦੀਆਂ ਜੜ੍ਹਾਂ ਹਿਲਾ ਦੂਗਾ, ਜਿਹੜਾ ਅੱਜ ਦਾ ਸਾਡਾ ਆਲ ਇੰਡੀਆ ਬੰਦ ਹੋਊਗਾ, ਉਹ ਧਰਨਾ ਮੋਦੀ ਦੀਆਂ ਜੜ੍ਹਾਂ ਬਿਲਕੁਲ ਹੀ ਹਿਲਾ ਦੂਗਾ।
ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਅੱਜ ਪੂਰੇ ਭਾਰਤ ਬੰਦ ਨੂੰ ਲੈ ਕੇ ਜਿਹੜਾ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਸਮਰਥਨ ਦਿੱਤਾ ਜਾ ਰਿਹਾ। ਇਹਨਾਂ ਨੇ ਇਹ ਵੀ ਦਾਅਵਾ ਕਿ ਰਿਹਾ ਹੈ ਕਿ ਕੇਂਦਰ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੂਗਾ। ਦੂਜੀ ਨਾਲ ਤੱਕ ਹੋਰ ਵੀ ਕਿਸਾਨ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਅੱਜ ਜਿਹੜਾ ਹੈਗਾ ਧਰਨਾ ਲਾਇਆ ਗਿਆ ਹੈਗਾ, ਧਰਨੇ ਦੇ ਵਿੱਚ ਜਿਹੜੇ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਸੀ?
ਇਹ ਸਾਡੀਆਂ ਨਾ ਬੱਤੀ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਸੰਯੁਕਤ ਮੋਰਚਾ ਹੈ, ਉਹ ਸੰਯੁਕਤ ਮੋਰਚੇ ਵੱਲੋਂ ਕਾਲ ਸੀ ਵੀ ਇਹ ਭਾਰਤ ਬੰਦ ਦੀ, ਸੋਲਾਂ ਦੇ ਭਾਰਤ ਬੰਦ ਦੀ ਸਾਡੀ ਜਿਹੜੀ ਪਹਿਲਾਂ ਤੋਂ ਲਿਖਿਆ ਹੋਇਆ ਸਾਡਾ ਰੂਪਰੇਖਾ ਸੀ, ਉਸ ਤਹਿਤ ਅਸੀਂ ਅੱਜ ਮਲੋਟ ਦੇ ਵਿੱਚ ਗੁਰੂ ਨਾਨਕ ਦੇਵ ਚੌਂਕ ਨੂੰ ਅਸੀਂ ਬੰਦ ਕਰਕੇ ਆਪਦਾ ਰੋਸ ਕਰ ਰਹੇ ਹਾਂ। ਇਹਦਾ ਕਾਰਨ ਸੀ ਜਿਹੜਾ ਵੀ ਮੋਦੀ ਸਰਕਾਰ ਨੇ ਦੋ ਹਜ਼ਾਰ ਵੀਹ ਦੇ ਵਿੱਚ ਸਾਡੇ ਨਾਲ ਜੋ ਵਾਅਦੇ ਕੀਤੇ ਸੀ, ਢਾਈ ਸਾਲ ਬੀਤਣ ਤੋਂ ਬਾਅਦ ਵੀ ਉਹਨਾਂ ਨੇ ਉਹਦੇ ਤੇ ਗੌਰ ਨਹੀਂ ਕੀਤੀ। ਇਹ ਇੱਕ ਚੇਤਾਵਨੀ ਸੀ। ਕੁਝ ਸਾਡੇ ਜਥੇਬੰਦੀਆਂ ਜੋ ਦਿੱਲੀ ਜਾ ਰਹੀਆਂ ਸੀ, ਉਹਨਾਂ ਤੇ ਜੋ ਹਰਿਆਣੇ ਦੇ ਬਾਰਡਰ ਦੇ ਉੱਤੇ ਤਸ਼ੱਦਦ ਢਾਇਆ ਜਾਂਦਾ ਹੈ, ਉਸ ਰੋਸ ਦੇ ਵਜੋਂ ਅਸੀਂ ਅੱਜ ਇਹ ਸੜਕ ਤੇ ਆਏ ਹਾਂ ਤੇ ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ ਵੀ ਭਾਈ ਸਾਡੇ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਤੁਸੀਂ ਮੰਗੀ ਮੰਨੀਆਂ ਸੀ, ਲਿਖਤੀ ਰੂਪ 'ਚ ਸਾਡੀਆਂ ਜਥੇਬੰਦੀਆਂ ਨੂੰ ਦਿੱਤਾ ਸੀ, ਉਹਨਾਂ ਨੂੰ ਛੇਤੀ ਤੋਂ ਛੇਤੀ ਲਾਗੂ ਕਰਾਇਆ ਜਾਵੇ ਤੇ ਨਹੀਂ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਕੋਈ ਰੂਪਰੇਖਾ ਬਣਾ ਕੇ ਕੋਈ ਵੱਡਾ ਸੰਘਰਸ਼।
ਬੇਸ਼ੱਕ ਜਿਹੜੀ ਹੈਗੀਆਂ ਇਸ ਕੇਂਦਰ ਨਾਲ ਜਿਹੜੀਆਂ ਮੀਟਿੰਗਾਂ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈਗੀ ਹੈ। ਕੋਈ ਜਥੇਬੰਦੀਆਂ ਵੱਲੋਂ ਕੋਈ ਐਲਾਨ ਵੀ ਆਇਆ ਹੈਗਾ, ਜੇਕਰ ਮੀਟਿੰਗਾਂ ਦਾ ਸਿੱਟਾ ਨਹੀਂ ਨਿਕਲਦਾ ਤਾਂ Punjab ਦੇ ਕਿਸ ਤਰ੍ਹਾਂ ਹਾਲਾਤ ਨੇ?
ਇਸੇ ਕਾਰਨ ਹੀ ਅਸੀਂ ਵੇਟ ਕਰ ਰਹੇ ਹਾਂ, ਜੋ ਵੀ ਸਾਡੇ ਨੁਮਾਇੰਦੇ ਨੇ Punjab ਲੈਵਲ ਦੇ, ਉਹ ਜੋ ਵੀ ਮੀਟਿੰਗਾਂ ਕਰਦੇ ਪਏ ਨੇ, ਅਸੀਂ ਸ਼ਾਂਤ ਪੀਸਫੁਲੀ ਬੈਠ ਕੇ ਉਹਨਾਂ ਦੇ ਵਿਚਾਰ ਜਿਹੜੇ ਅਸੀਂ ਉਡੀਕ ਰਹੇ ਹਾਂ ਵੀ ਚੰਗਾ ਸਿੱਟਾ ਆਵੇ। ਅਸੀਂ ਤਕਰਾਰ ਨਹੀਂ ਚਾਹੁੰਦੇ, ਅਸੀਂ ਵੀ ਖੇਤਾਂ ਦੇ ਵਿੱਚ ਕੰਮ ਕਰਨਾ ਚਾਹੁੰਦੇ ਹਾਂ, ਆਪਦੇ ਆਪਦੇ ਕਿੱਤਿਆਂ 'ਚ ਕੰਮ ਕਰਨਾ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਸੜਕਾਂ ਤੇ ਆਈਏ, ਲੋਕਾਂ ਨੂੰ ਤੰਗ ਕਰੀਏ, ਹਰਾਸਮੈਂਟ ਆਵੇ, ਡਿਸਟਰਬੇਸ਼ਨ ਆਵੇ, ਅਸੀਂ ਨਹੀਂ ਚਾਹੁੰਦੇ। ਸਰਕਾਰ ਨੂੰ ਅਸੀਂ ਵੀ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਜਲਦੀ ਤੋਂ ਜਲਦੀ, ਜਿੰਨੀ ਛੇਤੀ ਹੋ ਸਕਦਾ ਹੈ ਤੇ ਫੈਸਲਾ ਲੈ ਕੇ ਕੋਈ ਪੋਜ਼ਿਟਿਵ ਤੇ ਵਧੀਆ ਫੈਸਲਾ ਲਿਆ ਜਾਵੇ, ਜਿਹਦੇ ਨਾਲ ਅਸੀਂ ਸਾਰੇ ਸ਼ਾਂਤਮਈ ਆਪਦੇ ਕੰਮਾਂ ਕਾਰਾਂ ਨੂੰ ਲੱਗ ਜਾਈਏ।
ਜਿਵੇਂ ਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਬੇਸ਼ੱਕ ਅਸੀਂ ਨਹੀਂ ਚਾਹੁੰਦੇ ਕਿ ਹਾਲਾਤ ਵਿਗੜ ਜਾਣ, ਪਰ ਪ- ਕੇਂਦਰ ਸਰਕਾਰ ਤੋਂ ਜੇ ਅਸੀਂ ਆਪਣੀਆਂ ਮੰਗਾਂ ਦੀ ਮੰਗ ਕਰਦੇ ਹਾਂ ਕਿ ਸ਼ਾਂਤਮਈ ਤਰੀਕੇ ਨਾਲ ਜਿਹੜੀਆਂ ਹੈਗੀਆਂ ਮੰਗਾਂ ਉਹਨਾਂ ਦੀਆਂ ਪ੍ਰਵਾਨ ਕਰ ਲਏ, ਜਿਸ ਨੂੰ ਲੈ ਕੇ ਜੇਕਰ ਇਸ ਅ, ਜ- ਮੀਟਿੰਗਾਂ ਦਾ ਸਿੱਟਾ ਜਿਹੜਾ ਨਹੀਂ ਨਿਕਲਦਾ ਤਾਂ ਹੋਰ ਵੀ ਸੰਘਰਸ਼ ਤੇਜ਼ ਕੀਤਾ ਜਾ ਸਕਦਾ ਹੈ। ਲਿਵਿੰਗ ਇੰਡੀਆ ਲਈ ਮਨਪ੍ਰੀਤ ਸਿੰਘ, ਸ੍ਰੀ ਮੁਕਤਸਰ ਸਾਹਿਬ।